ਇਹ ਕੀ ਕੀ ਦਿਖਾ ਕੇ ਰਹੇ ਜੀ?
ਆ ਪਿਛਲੇ ਸਾਲ ਦਾ ਹੈ।
ਇੱਧਰ ਆ ਜਾਓ ਮੈਡਮ।
ਦਿਖਾ ਕੇ ਰਹੇ ਤੁਸੀਂ?
ਫੋਰਥ ਕਲਾਸ ਦੀ ਹੈਗੀ ਸੀਗੀ, ਆ ਫੋਰਥ ਕਲਾਸ ਦੀ ਹੁਣ ਦੀ ਫੀਸ ਹੈਗੀ ਹੈ। ਇਹਦੇ ਵਿੱਚ 400 ਰੁਪਏ ਕੰਸੈਕਸ਼ਨ ਕਾਹਦਾ ਪਾਇਆ ਹੋਇਆ ਹੈ?
ਭਾਜੀ, 15 15, 16 1600 ਰੁਪਈਆ ਵੱਧ ਗਿਆ।
ਇਹਦੀ ਫੀਸ ਵੀ ਬੜਾਤੀ ਹੈ, ਬੱਸ ਦਾ ਕਿਰਾਇਆ ਵੀ ਬੜਾਤਾ ਹੈ।
ਮਹੀਨੇ, ਦੋ ਮਹੀਨੇ।
ਪਹਿਲੇ ਸੀਗਾ ਬੱਸ ਦਾ ਕਿਰਾਇਆ ਸਾਡਾ 1800 ਰੁਪਏ, ਤੇ ਜੂਨ ਦੇ ਵਿੱਚ ਅਸੀਂ ਸਾਡਾ ਦਾ ਨਿਆਣਾ ਤਾਂ ਜੂਨ ਦੇ ਵਿੱਚ ਤਾਂ ਘਰੇ ਰਹਿੰਦਾ ਹੈ, ਠੀਕ ਹੈ ਨਾ? ਅਸੀਂ ਫਿਰ ਕਾਹਦੀ ਫੀਸਾਂ ਇੰਨੀ ਇੰਨੀ ਬੜਾ ਬੜਾ ਕੇ ਦਈਏ, ਇਹ ਦੱਸੋ। ਇਹ 10ਵੀਂ ਦੀ ਫੀਸ ਹੈਗੀ ਹੈ ਆ 10ਵੀਂ ਦੀ। ਹੁਣ ਉਹ ਬੋਲਦੇ ਹੈ ਬੁੱਕਸ ਤਾਂ 6000 ਦੀ ਅਸੀਂ ਨੇ ਪੰਜਵੀਂ ਦੀ ਬੁੱਕਸ ਲਈਆਂ ਵੀ ਹੈ, ਉਹ ਵੀ ਸਕੂਲੋਂ। ਬਾਹਰ ਦੇ ਬੁੱਕਸ ਸਾਨੂੰ ਮਿਲਦੀ ਨਹੀਂ ਹੈ। ਆਪੂ ਦੇ ਬੁੱਕ ਸ਼ਾਪ ਤੇ ਹੀ ਸਾਨੂੰ ਸਿਰਫ ਯੂਨੀਫਾਰਮ ਮਿਲਦਾ, ਹੋਰ ਕਿੱਥੇ ਯੂਨੀਫਾਰਮ ਸਾਨੂੰ ਮਿਲਦੇ ਨਹੀਂ ਹੈ। ਅਸੀਂ ਕਿੱਥੇ ਕਿੱਥੇ ਤੇ ਪੇਰੈਂਟਸ ਖਰਚਾ ਕਰਦੇ, ਕਦੇ ਫਲਾਨਾ ਖਰਚਾ, ਕਦੇ ਢਿਮਕੜਾ, ਇਹਨਾਂ ਦਾ ਕਿੰਨਾ ਖਰਚਾ ਹੈਗਾ ਹੈ?
4-400 ਰੁਪਈਆ ਤਾਂ ਏਸੀ ਚਾਰਜ ਲਾਤੇ ਸਰ ਪੂਰੇ ਸਾਲ ਦੇ।
400 ਰੁਪਏ ਦੀ ਏਸੀ। 9th ਦੇ ਵਿੱਚ ਵੀ ਪਿਛਲੇ ਸਾਲ ਏਸੀ ਨਹੀਂ ਸੀਗਾ, 10th ਦੇ ਵਿੱਚ ਵੀ ਹੁਣ ਏਸੀ ਨਹੀਂ ਹੈਗਾ। ਉੱਪਰ ਦੀ ਕਲਾਸਾਂ ਦੇ ਤੁਸੀਂ ਬੇਸ਼ੱਕ ਸਾਰੇ ਜਾ ਕੇ ਚੈੱਕ ਕਰ ਲਓ, ਉੱਪਰ ਕੋਈ ਏਸੀ ਨਹੀਂ ਹੈਗਾ।
ਹੈ ਨਹੀਂ, ਕੁਝ ਵੀ ਨਹੀਂ।
ਕੋਈ ਏਸੀ ਨਹੀਂ ਹੈਗਾ। ਜੇ ਏਸੀ ਵੀ
ਬਿਲਡਿੰਗ ਬਣਦੀ, ਬਿਲਡਿੰਗ ਦਾ ਚਾਰਜ ਨਹੀਂ ਪੇਰੈਂਟਸ ਏਸੀ ਹੋ ਗਏ ਸਾਰਾ।
ਇੱਕ ਸਾਲ ਚ ਵਧਾਤਾ ਜੀ?
ਹਾਂਜੀ, ਇੱਕ ਸਾਲ ਦੀ ਹੈ ਜੀ। ਆ ਪਿਛਲੇ ਜੀ ਦੀ ਆ ਹੋਣੀ ਹੈ ਜੀ, ਆ ਪਿਛਲੇ ਸਾਲ ਦੀ ਆ ਹੋਣੀ ਹੈ।
ਕੰਪੇਅਰ ਐਮਆਰਸੀਪੀ ਨਾਲ ਕਰ ਰਹੇ ਜੀ, ਕਹਿੰਦੇ ਐਮਆਰਸੀਪੀ ਦੇ ਬਰਾਬਰ ਹੈ।
ਉਹਨਾਂ ਬੱਚੇ ਨਾਲ ਬਿਠਾ ਕੇ ਦੇਖੋ ਜੀ, ਉਹਨਾਂ ਦਾ ਕਾਰੋਬਾਰ ਵੀ ਹੈ ਤੁਸੀਂ।
ਨਾਲੇ ਕੋਈ ਵੀ ਬੁੱਕਸ ਅਸੀਂ ਬਾਕੀ ਕੋਈ ਹੋਰ ਸਟੋਰ ਤੋਂ ਨਹੀਂ ਬਾਹਰ ਤੇ ਲੈ ਸਕਦੇ, ਸਿਰਫ ਵਿਨੇਸ਼ ਕੋਲੋਂ ਮਿਲੂਗੀ। ਨਾਲੇ ਸ਼ਰਮਾ ਤਾਂ ਬੁੱਕਸ ਰੱਖਦਾ ਹੀ ਨਹੀਂ ਹੈਗਾ, ਜਾਂ ਤਾਂ ਇਹਨਾਂ ਦੇ ਕੋਲ ਮਿਲੂਗੀ, ਸਾਨੂੰ ਇਹਨਾਂ ਦੇ ਕੋਲੋਂ ਬੁੱਕਸ ਲੈਣੀ ਪੈਂਦੀ ਹੈ।
ਅਸੀਂ ਕੋਈ ਫੀਸਾਂ ਨੇ ਆਪਣੇ ਘਰ ਵੇਚਾਂਗੇ ਅਸੀਂ।
ਕਰਕੇ ਫੀਸਾਂ ਦਿੰਦੇ ਵੀ ਚਲੋ ਬੱਚਾ ਪੜ੍ਹ ਜੂਗਾ। ਬੱਚੇ ਦੇ ਖਾਤਰ ਹੀ ਮਾਪੇ ਨੂੰ ਬਹੁਤ ਕੁਝ ਕਰਨਾ ਪੈਂਦਾ।
ਨਜਾਇਜ਼ ਫਾਇਦਾ ਲੈ ਰਹੇ ਜੀ।
15 1500 ਵਧਾਤਾ ਆ, ਇੰਨੀ ਨਹੀਂ 100 150 ਵਧਾਤਾ, ਕੋਈ ਇਲਾਜ ਨਹੀਂ ਹੈਗਾ।
ਉਹਨਾਂ ਕੋਲ ਜਾਓ ਕਹਿੰਦੇ
ਫੀਸ ਦੇਣੀ ਅਸੀਂ ਸਾਡੇ ਵੱਧ ਫੀਸ ਲੈਣੀ। ਜੋ ਰੂਲ ਪਹਿਲਾਂ ਫੀਸ ਦੇ ਚੱਲ ਰਹੇ ਉਹੀ ਚੱਲਣੇ ਚਾਹੀਦੇ, ਉਸ ਤੋਂ ਜ਼ਿਆਦਾ ਨਹੀਂ। 1000, 15 1500 ਰੁਪਇਆ ਵਧਾ ਦਿੱਤਾ, ਕਿਸ ਚੱਕਰ 'ਚ ਵਧਾਇਆ ਸਾਨੂੰ ਦੱਸਣ ਵੀ ਸਹੀ। ਪਹਿਲਾਂ ਪੜ੍ਹਾਈ ਨਹੀਂ ਹੁੰਦੀ ਸੀ, ਹੁਣ ਕਹਿੰਦੇ ਆ ਪੜ੍ਹਾਈ ਇਹ। ਜਦੋਂ ਪ੍ਰਿੰਸੀਪਲ ਚੇਂਜ ਹੁੰਦੀ ਉਦੋਂ ਕੋਈ ਨਵਾਂ ਰੂਲ ਚੇਂਜ ਕਰ ਦਿੰਦੇ ਆ।
ਹੈਗੇ ਜੀ, 40 ਤੋਂ 47 ਬੱਚੇ ਪਰਮਾਨੈਂਟ ਹੈ।
ਬੱਚੇ ਅਸੀਂ ਪਰਸੋਂ ਆ ਕੇ ਗਏ, ਸਾਡੇ ਬੱਚੇ ਬੰਦੇ, ਉਹ ਕਹਿੰਦੇ 27 ਬੱਚੇ ਆ ਸਿਰਫ।
40 ਤੋਂ ਪਲੱਸ ਹੀ ਆ ਸਾਰੇ ਸੈਕਸ਼ਨ
ਉਹ ਸਰ ਕਹਿੰਦੇ, ਮੈਂ ਕਿਹਾ ਨਹੀਂ, 47 ਬੱਚੇ ਆ।
ਕਹਿੰਦੇ ਕਰਾਂਗੇ, ਕਹਿੰਦੇ ਹੁਣ।
47 ਹੁਣ ਕਰ ਕਹਿੰਦੇ 27 ਕਰਾਂਗੇ, 47 ਬੱਚੇ ਆ। ਟੈਸਟ ਵਿੱਚ ਮੇਰੀ ਬੇਟੀ ਵਧੀਆ ਨੰਬਰ ਲੈ ਕੇ ਜਾਂਦੀ ਆ, ਫੁੱਲ ਮਾਰਕਸ ਆ, ਲੇਕਿਨ ਐਤਕੀ ਉਹਦੀ ਪਰਸੈਂਟ ਕਿੰਨੀ, 71% ਆਈ ਆ। ਬੱਚਿਆਂ ਨੂੰ ਕੋਈ ਪੜ੍ਹਾਈ ਨਹੀਂ ਇੰਨੀ ਵਧੀਆ ਹੋ ਰਹੀ, ਲੇਕਿਨ ਐਕਟੀਵਿਟੀ ਬਹੁਤ ਕਰਾ ਰਹੇ ਆ, ਜੋ ਕੋਈ ਫਾਲਤੂ ਦੇ ਕੋਈ ਬੱਚਾ ਕੋਈ ਉਹਨਾਂ ਦੇ ਕੋਈ ਮਤਲਬ ਲੈਣਾ ਦੇਣਾ ਹੈ ਹੀ ਨਹੀਂ ਉਸ ਵਿੱਚ, ਪੜ੍ਹਾਈ ਹੈ ਨਹੀਂ ਉਸ ਵਿੱਚ।
ਕੋਈ ਟੀਚਰ ਨਹੀਂ ਵਧੀਆ ਇਹਨਾਂ ਦਾ।
ਏਸੀ ਚਲਾਉਂਦੇ ਨਹੀਂ, ਚਲਾਉਂਦੇ, ਜ਼ਿਆਦਾ ਗਰਮੀ ਹੁੰਦੀ ਆ।
2 ਮਹੀਨੇ ਤੋਂ ਕੋਈ ਟੀਚਰ ਨਹੀਂ 2 ਮਹੀਨੇ ਏਸੀ ਚਲਾਉਣਾ ਆ, ਪੂਰੇ ਸਾਲ ਦਾ ਆਪਣਾ ਲੈਣੇ ਰੈਂਟ ਉਹਨਾਂ ਤੋਂ।
200 ਰੁਪਏ ਪਰ ਮੰਥ ਦੇ ਹਿਸਾਬ ਨਾਲ ਰੈਂਟ ਲੈ ਰਹੇ ਆ ਔਰ 2 ਮਹੀਨੇ ਤੁਹਾਡਾ ਏਸੀ ਚੱਲੇਗਾ।
ਕਹਿੰਦੇ ਜੋ ਵੀ ਸਕੂਲ ਦੀ
ਨਹੀਂ, ਉਹ ਤਾਂ ਤੁਹਾਡਾ ਲੈਸ ਕਰਤਾ ਨਾ ਉਹਨਾਂ ਨੇ।
ਹੁਣ ਲੈਸ ਕੀਤਾ ਨਾ, ਪਹਿਲਾਂ ਫੀਸਾਂ ਲਗਾਇਆ ਹੋਇਆ, ਜਿਹਨਾਂ ਨੇ ਮੰਨ ਲਓ ਜਿਸ ਪੇਰੈਂਟਸ ਨੇ ਫੀਸ ਤਾਰ ਦਿੱਤੀ ਆ, ਉਹਦਾ ਕੀ ਕਰੋਗੇ?
ਫੀਸ ਤੇ ਛੇਵੀਂ ਕਲਾਸ ਦਾ ਵੀ 4000। ਮਤਲਬ ਕੀ ਚੱਕਰ ਹੈ? ਬੱਸ ਦਾ ਵੀ ਕਿਲੋਮੀਟਰ
1200 ਤੋਂ 1500 ਦੇ ਵਿੱਚ ਹਰ ਕਲਾਸ ਦਾ
2200 ਰੁਪਏ ਇਹਨਾਂ ਨੇ ਬੱਸ ਦਾ ਕਿਰਾਇਆ ਕਰ ਦਿੱਤਾ ਹੈ। ਕਿਸ ਕਿਸ ਚੱਕਰ ਵਿੱਚ? ਬਿਲਕੁਲ ਵੀ ਪੜ੍ਹਾਈ ਵਧੀਆ ਨਹੀਂ ਹੈਗੀ, ਬਿਲਕੁਲ ਵੀ, ਜਿਹੜੀ ਕਹਿੰਦੇ
ਜੇ ਐਸਟੀਮੇਟ ਲਾਇਆ ਜਾਵੇ 1200 ਤੋਂ 1500 ਹਰ
ਕਿਉਂ ਨਹੀਂ ਸਾਡੇ ਸਾਹਮਣੇ ਆ ਕੇ ਸਾਡੇ ਨਾਲ ਗੱਲ ਕਰਨੀ? ਅਸੀਂ ਲੇਡੀਜ਼ ਹੀ ਆ, ਅਸੀਂ ਕੋਈ ਖਾ ਤਾਂ ਨਹੀਂ ਲੈਣਾ ਇਹਨਾਂ ਨੂੰ। ਪੂਰਾ ਸਕੂਲ ਚਲਾ ਰਹੇ ਇਹ। ਕਿਉਂ ਨਹੀਂ ਆਏ ਬਾਹਰ? ਬਿਲਕੁਲ ਨਹੀਂ ਆਏ। ਸਾਨੂੰ ਬਾਹਰ ਵੇਟ ਕਰਵਾ ਰਹੇ ਆ, ਧੱਕਾ ਦੇ ਰਹੇ ਆ ਬਾਹਰ। 10 ਵਜੇ ਦੇ ਅੱਗੇ ਅਸੀਂ ਬੈਠੇ।
ਇੱਕ ਸਕੂਲ ਦੇ ਵਿੱਚ ਸਟੇਜ ਦੇ ਉੱਪਰ ਚੜਾ ਕੇ ਦਮਾਲਾ ਸਾਹਿਬ ਖਿਲਾਏ ਜਾ ਰਹੇ ਆ। ਅਗਰ ਬੱਚਾ ਬੰਨ੍ਹ ਕੇ ਆ ਵੀ ਗਿਆ ਐਮਰਜੈਂਸੀ ਦੇ ਵਿੱਚ, ਉਹ ਸਾਰਿਆਂ ਦੇ ਸਾਹਮਣੇ ਦਮਾਲਾ ਖਿਲਾਊਗੇ ਇਹ?
ਕਿਸ ਗੱਲੋਂ ਵਧਾਇਆ?
ਉਹ ਬੇਅਦਬੀ ਨਾ ਹੋਈ ਤਾਂ ਹੋਰ ਕੀ ਆਇਆ ਦਮਾਲਿਆਂ ਦੀ? ਸਾਰਿਆਂ ਸਾਹਮਣੇ ਦਮਾਲਾ ਖਿਲਾ ਕੇ ਫਿਰ ਕਹਿੰਦੇ ਪੱਗ ਬੰਨੋ ਇੱਥੇ।
ਇਹਨਾਂ ਨੇ ਬੁੱਕਸ ਵੀ ਚੇਂਜ ਕੀਤੀ ਹੈ, ਪਿਛਲੇ ਸਾਲ ਦਾ ਸਾਰਾ ਸਿਲੇਬਸ ਚੇਂਜ ਕੀਤਾ ਹੈ।
ਹਰੇਕ ਸਾਲ books change।
Books ਵੀ ਇਹਨਾਂ ਦੇ ਕੋਲੋਂ ਹੀ ਲਓ, ਬੁੱਕਸ ਬਾਹਰ
ਫੋਰਥ ਵਿੱਚ ਬੱਚਾ ਸੀਗਾ, ਉਹਦੀ 2746 ਰੁਪਏ ਫੀਸ ਹੈ, ਠੀਕ ਹੈ, ਉਹਦੀ ਫਿਫਥ 4100 ਹੋ ਜਾਂਦੀ ਹੈ ਜੀ।
ਬਿਲਕੁਲ ਜੀ, ਇਹੀ ਤਾਂ ਮੁੱਦਾ ਆ।
400 ਰੁਪਏ ਉਹਨਾਂ ਦੇ ਏਸੀ
ਇਹ ਹੁਣ ਮੈਂ ਕੋਲ ਲੈ ਕੇ ਆਉਂਦਾ।
ਚੱਲਦੇ ਆ ਵੀ ਉਹਨਾਂ ਦਾ ਬਿੱਲ ਵੀ ਅਸੀਂ ਬੱਚਿਆਂ ਦੇ ਸਿਰ ਤੋਂ ਲੈਣਾ।
ਜੀ, ਸਾਡੇ ਦੋ ਬੱਚੇ
ਦੇ ਨਿਆਣਿਆਂ ਦਾ ਬੜਾਇਆ ਵਾ ਹੁਣ ਦਾ, ਪਿਛਲੇ ਸਾਲ ਦੇ ਇੱਥੋਂ ਤੇ ਹੁਣ ਚੌਥੀ ਦੇ ਨਿਆਣਿਆਂ ਦਾ ਹਜੇ ਤੱਕ ਉਹਨਾਂ ਨੇ। ਜੇ ਕੰਸੈਸ਼ਨ ਤੁਸੀਂ ਨੇ ਪਹਿਲਾਂ ਕੱਟ ਕਰਨਾ ਸੀਗਾ, ਹੁਣ ਤੁਸੀਂ ਪਤਾ ਸੀ ਕੰਸੈਸ਼ਨ ਕੱਟ ਕਰਕੇ ਦਿੰਦੇ ਐ, ਤੁਸੀਂ ਪਹਿਲਾਂ ਹੀ ਕੱਟ ਕਰਕੇ ਦਿੰਦੇ ਸਾਨੂੰ ਕੰਸੈਸ਼ਨ। ਚਲੋ ਕੰਸੈਸ਼ਨ ਤਾਂ ਹੋ ਗਿਆ, ਕਿੰਨਾ ਕੱਟ ਕਰੋਗੇ? 200 300 ਰੁਪਏ ਕੰਸੈਸ਼ਨ ਜਾਊਗਾ। 1170 ਯਾਨੀ ਕਿ 2000 ਰੁਪਏ ਤੁਸੀਂ ਨੇ ਚੌਥੀ ਤੇ ਪੰਜਵੀਂ ਦੇ ਨਿਆਣਿਆਂ ਦਾ ਬੜਾਤਾ ਹੈਗਾ ਇਹ। ਇਹ ਗੱਲ ਹੋਈ ਹੈ। 400 ਰੁਪਏ ਤੁਸੀਂ ਫਾਲਤੂ ਲੈ ਰਹੇ ਹੋ, ਕਾਹਦਾ ਲੈ ਰਹੇ ਹੋ ਤਾਂ 400 ਰੁਪਏ? ਕਾਹਦੀ ਮੇਨਟੇਨੈਂਸ ਅਸੀਂ ਪੈਰੈਂਟਸ ਦਈਏ? ਫੀਸ ਤੁਹਾਡੀ ਕਿੱਥੇ ਜਾਂਦੀ ਹੈ? I card, fees card, ਸਾਰਾ ਕੁਝ ਅਸੀਂ ਦਿੰਦੇ, ਸਾਰੇ ਰੁਪਈਆ ਰੁਪਈਆ ਸਭ ਪੈਰੈਂਟਸ ਕੋਲੋਂ ਲੈਂਦੇ ਹੈ। ਫਿਰ ਕਾਹਦੇ ਪੈਸੇ ਅਸੀਂ ਦਈਏ ਤੁਹਾਨੂੰ? ਹਰ ਇੱਕ ਚੀਜ਼ ਦੇ ਸਾਡੇ ਕੋਲ, ਪੈਰੈਂਟਸ ਦੇ ਕੋਲੋਂ ਹੀ ਜਾਂਦੇ ਹੈ। ਪੈਰੈਂਟਸ ਦੇ ਨਾਲ ਚੰਗੇ ਤਰ੍ਹਾਂ ਨਾਲ ਗੱਲ ਨਹੀਂ ਕਰਦੇ ਹੈ। ਲੇਬਰ ਡੇ ਦੇ ਛੋਟੀ ਕਲਾਸਾਂ ਦੇ ਤਾਂ 20 ਰੁਪਏ ਲਏ ਹੋਏ, ਬੜੀਆਂ ਨੂੰ 50 ਰੁਪਏ, 100 ਰੁਪਏ, ਐਦਾਂ ਉਹਨਾਂ ਨੇ ਜਿੰਨਾ ਤੁਸੀਂ ਦੇ ਸਕਦੇ। ਨਹੀਂ, ਲੇਬਰ ਡੇ ਦੀ ਵੀ ਤੁਸੀਂ ਪੈਰੈਂਟਸ ਕੋਲ, ਇੱਕ ਪੈਰੈਂਟਸ ਕੋਲੋਂ ਵੀ ਤੁਸੀਂ 20 ਰੁਪਏ ਲਓਗੇ ਤੇ ਕਿੰਨੇ ਪੈਰੈਂਟਸ ਹੈਗੇ, ਕਿੰਨੇ ਨਿਆਣੇ ਹੈਗੇ ਸਕੂਲ ਦੇ ਵਿੱਚ? ਔਰ ਲੇਬਰ ਡੇ ਦਾ ਇੰਨਾ ਖਰਚਾ ਹੋ ਜਾਂਦਾ ਤੁਹਾਡਾ। ਜੇ ਕੋਈ ਪੈਰੈਂਟਸ ਨੂੰ ਪ੍ਰੋਬਲਮ ਵੀ ਆਂਦੀ, ਇਹ ਚੰਗੀ ਤਰ੍ਹਾਂ ਨਾਲ ਗੱਲ ਨਹੀਂ ਪੁੱਛਦੇ ਹੈ। ਹਰ ਪੈਰੈਂਟਸ ਨੂੰ ਪ੍ਰੋਬਲਮ ਆਂਦੀ, ਕੋਈ ਨਾ ਕੋਈ, ਕਦੇ ਵੀ ਹਰ ਪੈਰੈਂਟਸ ਨੂੰ ਪ੍ਰੋਬਲਮ ਆਂਦੀ ਹੈ ਤੇ ਜਿੱਥੇ ਵੀ ਖੜੇ ਹੈਗੇ ਹੈ, ਇਹਨਾਂ ਨੇ ਕਦੇ ਵੀ ਮਤਲਬ ਇੰਨਾ ਨਹੀਂ ਹੋਇਆ ਕਿ ਅਸੀਂ ਥੋੜਾ ਬਹੁਤ ਲੈਸ ਵੀ ਕਰ ਦਈਏ।
ਬਣੀ ਹੈ ਇੱਥੇ ਸਕੂਲ ਦੀ ਕੋਈ?
ਕਮੇਟੀ ਕਾਹਦੀ? ਹਾਂ, ਹੈਗੀ ਕਮੇਟੀ ਵੀ।
ਬਣੀ ਹੈ ਜੀ। ਉਹਦੇ ਦੱਸਿਆ ਗਿਆ, ਉਹ ਕਮੇਟੀ ਨੂੰ ਦੱਸਿਆ ਗਿਆ ਕੁਝ?
ਸਾਰਾ ਕੁਝ, ਗੱਲ ਕਰਦੇ ਹੀ ਨਹੀਂ ਪ੍ਰਿੰਸੀਪਲ। ਅਸੀਂ ਸਵੇਰ ਦੇ ਆਏ ਹੋਏ।
ਬਾਹਰ ਹੀ ਨਹੀਂ ਆ ਰਹੇ, ਦੇਖੋ।
ਪ੍ਰਿੰਸੀਪਲ ਆ ਰਹੀ ਹੈ।
ਪ੍ਰਿੰਸੀਪਲ ਸਵੇਰੇ 10 ਵਜੇ ਦੀ ਅੰਦਰ, ਸਾਰੇ ਪੈਰੈਂਟਸ ਆਏ ਹੋਏ 10 ਵਜੇ ਦੇ।
ਮੇਰਾ ਕਹਿਣ ਦਾ ਭਾਵ ਉਹ ਆ, ਪੇਰੈਂਟਸ ਕਮੇਟੀ ਕੋਈ ਬਣੀ ਹੈ ਸਕੂਲ ਦੀ?
ਨਹੀਂ, ਨਹੀਂ, ਉਹ ਨਹੀਂ ਹੈਗੀ।
ਹਾਈ ਕੋਰਟ ਦੀਆਂ ਹਦਾਇਤਾਂ ਹੈਗੀਆਂ, ਉਹ ਤਾਂ ਕਮੇਟੀ ਤਾਂ ਪਹਿਲੇ ਬਣਨੀ ਚਾਹੀਦੀ ਸੀ।
ਉਹ ਸਭ ਨਹੀਂ ਹੈਗੀ ਇਹਨਾਂ ਦੀ।
ਨਹੀਂ ਕੀਤੀ ਕਦੇ, ਪਰ ਪਤਾ ਵੀ
ਇਹ ਤਾਂ ਪ੍ਰੋਬਲਮ ਹੁਣ ਇਹ ਨਹੀਂ, ਇਸ ਬਾਰੇ ਤਾਂ ਸਾਨੂੰ ਕੁਝ ਵੀ ਨਹੀਂ ਪਤਾ ਹੈ।
ਹਾਈ ਕੋਰਟ ਦੀ ਇੰਸਟਰਕਸ਼ਨ ਨਹੀਂ ਪਤਾ ਤੁਹਾਨੂੰ?
ਸਾਨੂੰ ਨਹੀਂ ਪਤਾ। ਅਸੀਂ ਜੇ ਬੋਲਿਆ ਨਾ, ਜੇ ਸਾਨੂੰ ਪ੍ਰੋਬਲਮ ਹੁੰਦੀ, ਸਾਡਾ ਨਿਆਣਾ 5-6 ਸਾਲ ਤੇ ਵੀ, ਕਿਹਨਾਂ ਦਾ 10 ਸਾਲ ਤੇ ਵੀ ਇੱਥੇ ਪੜ੍ਹਦਾ ਹੈ।
ਵਿੱਚ ਬਲਾਚੌਰ ਦੇ ਜਿੰਨੇ ਸਕੂਲ ਆ, ਚਾਹੇ ਮਾਊਂਟ ਕਾਰਮਲ ਆ, ਚਾਹੇ BBS ਆ, ਚਾਹੇ ਐਮਆਰਸੀਟੀ ਆ, ਉੱਥੇ ਪ੍ਰਾਈਵੇਟ ਜਿਹੜੇ ਆ, ਤੁਹਾਡੇ ਜਿਹੜੇ ਤੁਸੀਂ ਜਿੱਦਾਂ ਪੇਰੈਂਟਸ ਹੈਗੇ ਬੱਚਿਆਂ ਦੇ, ਤੁਹਾਡੀ ਕਮੇਟੀ ਬਣਦੀ ਹੈ ਇੱਕ ਪੰਜ ਮੈਂਬਰੀ, ਸੱਤ ਮੈਂਬਰੀ, 11 ਮੈਂਬਰੀ ਕਮੇਟੀ ਬਣਦੀ ਹੈ। ਉਹਦੇ 'ਚ ਡਿਸਾਈਡ ਕਰਨਾ ਹੁੰਦਾ ਸਕੂਲ ਪ੍ਰਸ਼ਾਸਨ ਨੇ ਕਿ ਅਸੀਂ ਆਹ ਫੀਸ ਵਧਾਉਣ ਲੱਗੇ ਆ। ਉਹਨਾਂ ਨੇ ਫਿਰ ਸਾਰੇ ਸਕੂਲ
ਨਹੀਂ, ਇਹਨਾਂ ਨੇ ਨਾ ਕਿਸੇ ਦੇ ਨਾਲ ਡਿਸਾਈਡ ਨਹੀਂ ਕੀਤਾ। ਜੇ ਕਮੇਟੀ ਵੀ ਨਹੀਂ ਸਰ ਬਣੀ ਹੈਗੀ ਹੈ, ਜੇ ਆ ਵੀ ਨਹੀਂ ਚੀਜ਼ ਬਣੀ ਹੈ, ਤੁਸੀਂ ਜੇ ਪੈਰੈਂਟਸ ਟੀਚਰ ਮੀਟਿੰਗ ਰੱਖਦੇ ਹੈ, ਤੁਹਾਡਾ ਫਰਜ਼ ਹੁੰਦਾ ਹੈ ਕਿ ਤੁਸੀਂ ਪੈਰੈਂਟਸ ਨਾਲ ਇੱਕ ਵਾਰ ਗੱਲ ਕਰੋ, ਤੁਸੀਂ ਉਹਨਾਂ ਨਾਲ ਡਿਸਕਸ ਕਰੋ। ਪੈਰੈਂਟਸ ਮੀਟਿੰਗ ਹੁਣੇ ਹੋ ਕੇ ਗਈ ਹੈ ਸੈਟਰਡੇ ਨੂੰ, ਲਾਸਟ ਸੈਟਰਡੇ ਹੋ ਕੇ ਗਈ ਹੈ। ਕੁਝ ਵੀ ਨਹੀਂ ਦੱਸਿਆ ਇਹਨਾਂ ਨੇ। ਫੀਸ ਘੱਟ ਵੀ ਪੈਰੈਂਟਸ ਟੀਚਰ ਮੀਟਿੰਗ ਦੇ ਬਾਅਦ ਹੀ ਦਿੱਤੇ ਹੋਏ ਹੈ।
ਇਹ ਜ਼ਬਰਦਸਤੀ ਫੀਸ ਵਧਾਈ ਜਾ ਰਹੀ ਹੈ।
ਆ ਫੀਸ ਜ਼ਿਆਦਾ ਹੀ बढ़ਾਤੀ ਹੈ, ਹਰ ਸਾਲ बढ़ਦੀ ਹੈ। ਹਰ ਸਾਲ। ਅਸੀਂ ਇਹ ਨਹੀਂ ਬੋਲਦੇ ਕਿ ਤੁਸੀਂ ਫੀਸ ਕਲਾਸ ਵਾਈਜ਼ बढ़ਦੀ ਹੈਗੀ ਹੈ, ਤੁਸੀਂ ਨਾ बढ़ਾਓ। ਕਲਾਸ ਵਾਈਜ਼ ਦੇ ਵਿੱਚ 200 300 ਰੁਪਏ बढ़ਦੀ ਹੈ। ਆ ਥੋੜੀ ਕਿ ਤੁਸੀਂ ਆਪਣੀ ਮਰਜ਼ੀ ਨਾਲ ਫੀਸ ਵੀ बढ़ਾਤੀ ਤਾਂ ਤੁਸੀਂ 400 ਰੁਪਏ ਕੰਸੈਸ਼ਨ ਪੈਰੈਂਟਸ ਦੇ ਉੱਤੇ ਪਾਤਾ। ਕਾਹਦਾ 400 ਰੁਪਏ ਪਾਤਾ ਤੁਸੀਂ ਨੇ? 400 ਸਿਰਫ ਇੱਕ ਦਾ ਵੀ ਨਹੀਂ ਹੈਗਾ, ਪੂਰੇ ਸਾਲ ਦਾ 400 400 ਹੈ।
ਇੱਕ ਮਹੀਨੇ ਦਾ ਨਹੀਂ ਪਾਇਆ ਜੀ।
ਆ ਵੀ ਤੁਸੀਂ ਦੇਖ ਲਓ ਹੁਣ, ਔਰ ਉੱਪਰ ਤੇ ਕੰਪੇਅਰ ਕਰਦੇ ਦੂਜੇ ਸਕੂਲ ਨਾਲ, ਮਾਊਂਟ ਨਾਲ, ਐਮਆਰਸੀਟੀ ਨਾਲ। ਜੇ ਮਾਊਂਟ ਦੇ ਵਿੱਚ ਤੇ ਐਮਆਰਸੀ ਦੇ ਵਿੱਚ ਪੈਰੈਂਟਸ ਨੂੰ ਪਾਣਾ ਹੁੰਦਾ ਤਾਂ ਤੁਹਾਡੇ ਸਕੂਲ ਦੇ ਵਿੱਚ ਕਾਹਤੇ ਆਂਦੇ? ਇਹ ਵੀ ਦੇਖੋ ਨਾ ਤੁਸੀਂ, ਸਟੱਡੀਜ਼ ਦਾ ਵੀ ਫਰਕ ਹੈਗਾ, ਬਾਕੀ ਵੀ ਹੈਗਾ।
ਐਜੂਕੇਸ਼ਨ ਬੋਰਡ ਕਿਹੜਾ
ਆ ਸੀਬੀਐਸਈ ਬੋਰਡ ਹੈਗਾ, ਸੀਬੀਐਸਈ ਬੋਰਡ ਹੈ।
CBSE board.
ਕਹਿੰਦੇ ਉਹ ਅਗਰ ਗੱਲ ਕੀਤੀ ਹੈ, ਕਹਿੰਦੇ ਸੀਬੀਐਸਈ ਵਾਲੇ ਵਧਾ ਰਹੇ ਰੇਟ। ਅਸੀਂ 10 ਜਾਣੇ ਪਹਿਲਾਂ ਆਏ ਸੀ, ਮੇਰੇ ਨਾਲ ਸਾਡੀ ਗੱਲ ਨਹੀਂ ਸੁਣੀ।
ਹੋਰ ਕੌਣ ਬੋਲਣਾ ਚਾਹੁੰਦਾ ਜੀ ਤੁਹਾਡੇ ਤੋਂ? ਕੀ ਨਾਮ ਹੈ ਮੈਡਮ ਜੀ ਆਪਣਾ?
ਮੇਰਾ ਨਾਮ ਕਰਮਜੋਤ ਕੌਰ ਹੈ।
ਇੱਥੇ ਕੀ ਪੋਸਟ ਦੇ ਉੱਤੇ ਆ?
ਮੈਂ ਇੱਥੇ head of the school principal.
ਜਿਹੜਾ ਅੱਜ ਪੇਰੈਂਟਸ ਬੱਚੇ ਦੇ ਜਿਹੜੇ ਹੈਗੇ ਆਏ ਆ ਤੇ ਕਾਫੀ ਰੌਲਾ ਪੈ ਰਿਹਾ ਬਾਹਰ ਤੇ ਫੀਸਾਂ ਇੱਕਦਮ ਜ਼ਿਆਦਾ ਵਧਾ ਦਿੱਤੀਆਂ, ਕੀ ਚੱਕਰ ਹੈ?
ਹਾਂਜੀ। ਸਰ, ਪਹਿਲੀ ਗੱਲ ਤਾਂ ਇਹ, ਮੈਂ ਸਾਰਿਆਂ ਦਾ ਧੰਨਵਾਦ ਕਰ ਰਹੀ ਹਾਂ ਜੋ ਵੀ ਮੈਨੂੰ ਸੁਣ ਰਹੇ ਨੇ ਪੈਰੈਂਟਸ, ਤੁਸੀਂ ਉਹਨਾਂ ਦੇ ਆਧਾਰ ਤੇ ਤੁਸੀਂ ਅੱਜ ਮੇਰੇ ਨਾਲ ਇੰਟਰਵਿਊ ਕਰ ਰਹੇ ਹੋ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਾਡੀ ਫੀਸ ਹੈ, ਬਿਲਕੁਲ ਵੀ ਜ਼ਿਆਦਾ ਨਹੀਂ ਵਧਾਈ ਗਈ ਹੈਗੀ ਹੈ। ਜੋ ਸਾਨੂੰ ਅਲਾਉਡ ਹੈਗਾ as per the Punjab Legislative Assembly, 8% of hike. ਅਗਰ ਤੁਸੀਂ ਦੇਖੋ, ਸਾਡੀ 8% ਦੇ ਹਿਸਾਬ ਨਾਲ ਵਧੀ ਹੈਗੀ ਹੈ। ਔਰ ਅਗਰ ਅਸੀਂ ਦੂਸਰੇ ਮੁੱਦੇ ਤੇ ਉਠਾਈਏ, ਐਨੂਅਲ ਚਾਰਜੇਸ ਜਿਹੜੇ ਸਾਨੂੰ, ਅਗਰ ਤੁਸੀਂ ਸੀਬੀਐਸਈ ਸਕੂਲ ਚਲਾ ਰਹੇ ਹੋ, ਸਾਨੂੰ ਇਨਕਰੀਜ਼ ਕਰਨ ਦਾ ਪੂਰਾ ਹੱਕ ਹੈ, ਬਟ ਸਾਡਾ ਅਸੀਂ ਉਹ ਮੰਥਲੀ ਇਸੇ ਲਈ ਦਿਖਾ ਦਿੱਤਾ ਗਿਆ ਸੀ ਤਾਂ ਕਿ ਪੈਰੈਂਟ ਉਹਨੂੰ ਲਮਸਮ ਅਮਾਉਂਟ 'ਚ ਦੇਣ ਦੀ ਬਜਾਏ ਉਹ ਮੰਥਲੀ ਡਿਵਾਈਡ ਕਰਕੇ ਦਿੱਤਾ ਜਾਵੇ, ਕਿਉਂਕਿ ਅਸੀਂ ਸਕੂਲ ਨੂੰ ਗਰੋ ਕਰ ਰਹੇ ਹਾਂ, ਹੈ ਨਾ? ਅਸੀਂ ਏਸੀਜ਼ ਦੇ ਰਹੇ ਹਾਂ, ਸਾਡੀ ਬਿਲਡਿੰਗ ਨਵੀਂ ਬਣ ਰਹੀ ਹੈ, ਸਾਡੀ ਕਲਾਸਿਸ ਅੱਗੇ ਜਾ ਰਹੀਆਂ ਨੇ, ਸਾਡਾ ਮਿਊਜ਼ਿਕ ਰੂਮ ਵਧੀਆ ਬਣ ਰਿਹਾ, ਡਾਂਸ ਰੂਮ ਆ ਰਿਹਾ, ਹੋਰ ਕੋ ਕਰਿਕੂਲਰ ਐਕਟੀਵਿਟੀਜ਼ ਆ ਰਹੀਆਂ, ਜਿਹਦੇ ਪਿੱਛੇ ਸਾਰੇ ਐਕਸਪੈਂਸਸ ਰਿਕੁਆਇਰਡ ਹੁੰਦੇ ਨੇ। ਤਾਂ ਅਸੀਂ ਆਬਵੀਅਸਲੀ ਜਦ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਮੈਨੇਜਮੈਂਟ ਕੁਝ ਹੱਦ ਤੱਕ ਆਪਣੇ ਪੱਲਿਓਂ ਪੈਸੇ ਦੇ ਸਕਦੇ ਆ, ਬਟ ਆਬਵੀਅਸਲੀ ਇਹ ਤਾਂ ਮਿਊਚੁਅਲ ਅੰਡਰਸਟੈਂਡਿੰਗ ਪੈਰੈਂਟ ਨੂੰ ਹੈਂਡ ਟੂ ਹੈਂਡ ਹੋ ਕੇ ਸਾਡੇ ਨਾਲ ਚੱਲਣਾ ਚਾਹੀਦਾ ਸੀਗਾ। ਤਾਂ ਮੈਂ ਇਹ ਵੀ ਕਹਿਣਾ ਚਾਹੁੰਦੀ ਸੀਗੀ ਕਿ ਅੱਜ ਪੈਰੈਂਟ ਜਿਹੜੇ ਇੱਦਾਂ ਝੁੰਡ ਦੇ ਅੰਦਰ ਆਏ ਨੇ, ਉਹ ਸਾਨੂੰ ਇੱਕ ਵਾਰ ਆ ਕੇ ਸਾਡੇ ਨੂੰ ਕਹਿੰਦੇ ਕਿ ਵੀ ਅਸੀਂ ਪੰਜ ਛੇ ਜਾਣੇ ਜੋ ਰਿਪਰੈਜ਼ੈਂਟੇਟਿਵ ਹੈਗੇ ਨੇ, ਪੀਟੀਏ ਮੈਂਬਰਸ ਹੈ ਨਾ, ਉਹ ਆ ਕੇ ਸਾਡੇ ਨਾਲ ਮਿਲਦੇ, ਅਸੀਂ ਕਲੀਅਰ ਕਰਦੇ, ਜੋ ਅੱਜ ਅਸੀਂ ਬਾਹਰ ਕਲੀਅਰ ਕਰ ਵੀ ਰਹੇ ਹਾਂ।
ਪੇਰੈਂਟਸ ਕਹਿ ਰਹੇ ਕਿ ਸਾਡੇ ਨਾਲ ਕੋਈ ਬਦਤਮੀਜ਼ੀ ਦੇ ਨਾਲ ਬੋਲਿਆ ਜਾ ਰਿਹਾ ਕਿ ਜੇ ਤੁਸੀਂ ਆਪਣੇ ਬੱਚੇ ਲਿਜਾਣਾ ਚਾਹੁੰਦੇ ਆ ਤਾਂ ਲਿਜਾ ਸਕਦੇ ਹੋ ਤੁਸੀਂ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ, ਅਸੀਂ ਇੱਥੇ 24/7 ਸਾਡਾ ਸਕੂਲ ਅਵੇਲੇਬਲ ਹੈ। ਤੁਸੀਂ ਦੇਖੋਗੇ ਸਕੂਲ ਡਾਇਰੀ ਦੇ ਅੰਦਰ ਔਰ ਸਪੈਸ਼ਲੀ ਇੱਕ ਸਰਕੂਲਰ ਵੀ ਸ਼ੇਅਰ ਕੀਤਾ ਗਿਆ ਪ੍ਰਿੰਸੀਪਲ ਨੂੰ ਮਿਲਣ ਦੇ 2 ਘੰਟੇ ਦਾ ਟਾਈਮ ਜਿਹੜਾ ਅਸੀਂ ਪੈਰੈਂਟ ਨੂੰ ਮੰਡੇ ਟੂ ਫਰਾਈਡੇ ਦਿੱਤਾ ਹੋਇਆ ਹੈ। ਸੈਟਰਡੇ ਨਹੀਂ ਦੇਣ ਦਾ ਕਾਰਨ ਹੈਗਾ ਕਿਉਂਕਿ ਸਾਡੀ ਆਪਣੀ ਇੰਟਰਨਲ ਟੀਚਰਸ ਦੀ ਟ੍ਰੇਨਿੰਗ ਵੀ ਹੁੰਦੀ ਹੈ, ਜੋ ਸਾਨੂੰ ਐਜ਼ ਪਰ CBSE guideline ਦੇ ਤੌਰ ਤੇ ਮੈਨੂੰ ਟੀਚਰਸ ਦੀ ਵਰਕਸ਼ਾਪ ਵੀ ਲੈਣੀ ਪੈਂਦੀ ਹੈ। ਤਾਂ ਪੈਰੈਂਟਸ ਉਸ ਟਾਈਮ ਤੇ ਆ ਕੇ ਕਦੀ ਵੀ ਮਿਲ ਸਕਦੇ ਨੇ। ਔਰ ਜਿੱਥੇ ਤੱਕ ਮੇਰੀ ਇਹ ਗੱਲ ਹੈਗੀ, ਮੇਰਾ ਕੋਈ ਵੀ ਸਟਾਫ ਇੱਦਾਂ ਦਾ ਨਹੀਂ ਹੈਗਾ ਜਿਹੜਾ ਪੈਰੈਂਟ ਦੇ ਨਾਲ ਬਦਸਲੂਕੀ ਕਰੇ।
ਪੇਰੈਂਟਸ ਕਮੇਟੀ ਬਣੀ ਹੋਈ ਹੈ?
ਹਾਂਜੀ, PTA members ਬਣੇ ਹੋਏ ਨੇ ਸਰ।
ਪਰ ਬਾਹਰ ਤਾਂ ਕਹਿ ਰਹੇ ਸੀ, ਕਹਿੰਦੇ ਕੋਈ ਵੀ ਇਦਾਂ ਤੇ ਹੈ ਨਹੀਂ।
ਨਹੀਂ ਨਹੀਂ ਸਰ, ਤੁਸੀਂ ਸਾਡੀ ਸਕੂਲ ਦੀ ਵੈਬਸਾਈਟ ਚੈੱਕ ਕਰ ਸਕਦੇ ਹੋ, PTA members, SMC members, ਸਾਰੇ ਮੈਂਬਰਸ ਬਣੇ ਹੋਏ ਨੇ। ਬਟ ਇਹ ਹੈ ਕਿ ਜਿਹੜੇ ਪੈਰੈਂਟ ਅੱਜ ਤੁਸੀਂ ਦੇਖ ਰਹੇ ਹੋ ਝੁੰਡ ਦੇ ਅੰਦਰ ਆਏ ਹੋਏ ਨੇ, ਪਿਛਲੇ ਸਾਲ ਅਸੀਂ 10 PTMs ਕੀਤੀਆਂ ਸੀਗੀਆਂ, ਇਹਨਾਂ ਦੇ ਵਿੱਚੋਂ ਇੱਦਾਂ ਦੇ ਪੈਰੈਂਟਸ ਵੀ ਹੋਣੇ ਜਿਨ੍ਹਾਂ ਨੇ ਇੱਕ ਵੀ PTM attend ਨਹੀਂ ਕੀਤੀ ਹੈਗੀ। ਹੁਣੀ ਮੇਰੀ ਗੱਲ ਹੋ ਰਹੀ ਸੀ ਮੇਰੇ ਇਸੀ ਅਥਾਰਟੀ ਦੇ ਨਾਲ, ਜਿਹੜੀ ਮੇਰੀ ਕੋਰ ਟੀਮ ਹੈਗੀ ਹੈ, ਪੈਰੈਂਟਸ ਨੇ ਸਰਕੂਲਰ ਤੱਕ ਵੀ ਨਹੀਂ ਪੜ੍ਹੇ ਹੈਗੇ, ਜਿਹਦੇ ਅੰਦਰ ਅਸੀਂ ਸਾਰਾ ਆਲਰੇਡੀ ਡਿਸਕ੍ਰਾਈਬ ਕੀਤਾ ਹੋਇਆ ਸੀ। ਸਰਕੂਲਰ ਸਾਡਾ ਗਿਆ ਹੈ 2 ਦਿਨ ਪਹਿਲਾਂ ਫੀ ਹਾਈਕ ਦਾ, ਜੋ ਇਹਨਾਂ ਨੂੰ ਅਸੀਂ ਜਸਟੀਫਿਕੇਸ਼ਨ ਦਿੱਤੀ ਸੀਗੀ, ਜਿਹੜੀ ਅਸੀਂ 200 ਮੰਥਲੀ ਚਾਰਜੇਸ ਪਾਏ ਨੇ, ਉਹਦਾ ਜਸਟੀਫਿਕੇਸ਼ਨ ਦਿੱਤਾ ਸੀ, ਉਹ ਪੈਰੈਂਟ ਨੇ ਉਹ ਵੀ ਨਹੀਂ ਦੇਖਿਆ ਹੈਗਾ।
ਫੀਸਾਂ ਦੇ ਵਿੱਚ ਸਾਰਿਆਂ 'ਚ ਵਾਧਾ ਕੀਤਾ ਹੈ, ਜਿੱਦਾਂ ਸਕੂਲ ਫੀਸ ਦਾ ਵੀ ਤੇ ਦੂਜਾ ਬੱਸ ਫੀਸ ਵੀ ਤੇ।
ਸਰ, ਜਿਹੜੀ 8% ਹੈ ਉਹ ਸਾਰੀ ਲੈ ਕੇ ਅਸੀਂ 8% ਹਾਈਕ ਕੀਤੀ ਹੋਈ ਹੈ। ਚਾਹੇ ਅਸੀਂ ਉਹਨਾਂ ਨੂੰ ਡਿਵਾਈਡ ਕਰ ਦਈਏ, ਚਾਹੇ ਅਸੀਂ ਉਹਨੂੰ ਟਿਊਸ਼ਨ ਫੀਸ 'ਚ ਕਰ ਦਈਏ, ਅਸੀਂ 8% ਨੂੰ ਸਾਰਿਆਂ ਦੇ ਅੰਦਰ ਡਿਵਾਈਡ ਕਰ ਦਿੱਤਾ ਹੈ।
ਹੁਣ ਮਸਲਾ ਹੱਲ ਹੋ ਗਿਆ?
ਹਾਂਜੀ, ਕੁਛ ਹੱਦ ਤੱਕ। ਬਾਕੀ ਹਲੇ ਅਸੀਂ ਵੀ ਪੈਰੈਂਟ ਨੂੰ ਇਹੀ ਕਹਿ ਰਹੇ ਹਾਂ ਕਿ ਇੱਦਾਂ ਝੁੰਡ 'ਚ ਆ ਕੇ ਤੁਸੀਂ ਜਿਹੜੀ ਗੱਲ ਕਰਨਾ ਚਾਹੁੰਦੇ ਹੋ, ਜੋ ਬੈਠ ਕੇ ਡਿਸਕਸ਼ਨ ਕੀਤੀ ਜਾ ਸਕਦੀ ਹੈ, ਕਿਉਂਕਿ PTMs ਹੁੰਦੇ ਨੇ, ਅਸੀਂ ਟਾਈਮਿੰਗਸ ਦਿੱਤੇ ਹੋਏ ਨੇ, ਤੁਸੀਂ ਕਾਲ ਕਰੋ ਰਿਸੈਪਸ਼ਨ ਤੇ, ਤੁਸੀਂ ਦੱਸੋ ਕਿ ਅਸੀਂ 10 ਜਾਣੇ ਆ ਰਹੇ, ਸਕੂਲ ਕਦੀ ਵੀ ਨਾ ਨਹੀਂ ਕਹੇਗਾ ਪੈਰੈਂਟ ਨੂੰ, ਕਿਉਂਕਿ ਅਗਰ ਇੱਕ ਸਕੂਲ ਚੱਲ ਰਿਹਾ ਤਾਂ ਆਬਵੀਅਸਲੀ ਪੈਰੈਂਟ ਸਾਡੇ ਨਾਲ ਜੁੜਿਆ ਹੋਇਆ ਤਾਂ ਹੀ ਚੱਲ ਰਿਹਾ। ਪੈਰੈਂਟ ਤੋਂ ਬਿਨਾਂ ਤਾਂ ਸਾਡਾ ਸਕੂਲ ਕੁਝ ਵੀ ਨਹੀਂ ਹੈਗਾ।